ਮਾਨਸੂਨ ਨੇ ਘੇਰਿਆ ਪੰਜਾਬ, 4 ਜ਼ਿਲ੍ਹਿਆਂ 'ਚ ਤੇਜ਼ ਮੀਂਹ ਦੀ ਚੇਤਾਵਨੀ। ਬਠਿੰਡਾ, Amritsar, ਹੁਸ਼ਿਆਰਪੁਰ ਤੇ ਪਟਿਆਲਾ ਹੋ ਰਹੇ ਤੱਤੇ ਠੰਡੇ। ਨਿਰਧਾਰਿਤ ਵੇਲੇ ਤੋਂ ਪੰਜਾਬ ਦੇ ਵਿੱਚ 5 ਦਿਨ ਪਹਿਲਾਂ ਪਹੁੰਚਿਆ ਮਾਨਸੂਨ ਹੁਣ ਕਿਸੇ ਥਾਂ ਕਦੇ ਤੱਤਾ ਹੋ ਰਿਹਾ ਹੈ, ਕਦੇ ਠੰਡਾ ਹੋ ਰਿਹਾ ਹੈ ਤੇ ਚਾਰ ਅਜਿਹੇ ਪੰਜਾਬ ਦੇ ਜ਼ਿਲ੍ਹੇ ਨੇ ਜਿੱਥੇ ਪ੍ਰਸ਼ਾਸਨ ਵੱਲੋਂ ਔਰੇਂਜ ਅਲਰਟ ਵੀ ਜਾਰੀ ਕਰ ਦਿੱਤਾ ਹੈ, ਕਿਉਂਕਿ ਦੱਸ ਦਈਏ ਕਿ ਜਿਸ ਤਰੀਕੇ ਨਾਲ ਪੰਜਾਬ ਦੇ ਗੁਆਂਢੀ ਸੂਬਿਆਂ ਦੇ ਵਿੱਚ ਹਾਲਾਤ ਬਣੇ ਹੋਏ ਨੇ ਤੇ ਪੰਜਾਬ ਦੇ ਵਿੱਚ ਵੀ ਵੱਧ ਮੀਂਹ ਪੈਣ ਕਰਕੇ ਜਿਹੜੀ ਆ ਆਵਾਜਾਈ 'ਚ ਲੋਕਾਂ ਨੂੰ ਦਿੱਕਤ ਹੋ ਸਕਦੀ ਆ। ਇਸ ਕਰਕੇ ਪਹਿਲਾਂ ਹੀ ਪ੍ਰਸ਼ਾਸਨ ਤੇ ਅਧਿਕਾਰੀਆਂ ਨੂੰ ਨਿਰਦੇਸ਼ ਜਾਰੀ ਕਰ ਦਿੱਤੇ ਨੇ, ਕਿਉਂਕਿ ਮਾਨਸੂਨ ਜਿਹੜਾ ਉਹ ਪਹਿਲਾਂ ਆ ਰਿਹਾ। ਦੱਸ ਦਈਏ, ਹਿਮਾਚਲ ਦੇ ਵਿੱਚ ਵੀ ਰੁੱਧ ਰੂਪ ਬੱਦਲ ਫਾੜ ਤਬਾਹੀ ਹੋ ਰਹੀ ਆ ਤੇ ਉੱਤਰਾਖੰਡ ਦੇ ਵਿੱਚ ਵੀ ਲਗਾਤਾਰ ਮੀਂਹ ਪੈ ਰਿਹਾ। ਤੇ ਦੂਜੇ ਪਾਸੇ ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਇੱਥੇ ਵੀ 5 ਦਿਨ ਪਹਿਲਾਂ ਜਿੱਥੇ ਮਾਨਸੂਨ ਨੇ ਦਸਤਕ ਦੇ ਦਿੱਤੀ ਆ ਤੇ ਹੁਣ ਚਾਰ ਜ਼ਿਲ੍ਹੇ ਨੇ ਜਿੱਥੇ ਔਰੇਂਜ ਅਲਰਟ ਆ ਤੇ ਭਾਰੀ ਮੀਂਹ ਪੈਣ ਦੀ ਸੰਭਾਵਨਾ ਵੀ ਜ਼ਾਹਿਰ ਕੀਤੀ ਜਾ ਰਹੀ ਆ। ਦੂਜੇ ਪਾਸੇ ਪੰਜਾਬ ਹਰਿਆਣਾ ਦੀ ਰਾਜਧਾਨੀ Chandigarh ਦੀ ਗੱਲ ਕਰੀਏ ਜਾਂ ਟਰਾਈ ਸਿਟੀ ਦੀ ਗੱਲ ਕਰੀਏ ਤਾਂ ਉੱਥੇ ਅੱਜ ਸਵੇਰੇ ਜਿਹੜੇ ਉਹ ਬੱਦਲ ਸੀਗੇ, ਲੇਕਿਨ ਦੁਪਹਿਰ ਬਾਅਦ Mohali ਜਾਂ Chandigarh ਦੇ ਕਈ ਇਲਾਕਿਆਂ ਦੇ ਵਿੱਚ ਜਿਹੜਾ ਉਹ ਪੂਰੀ ਖਿਲ ਕੇ ਧੁੱਪ ਨਿਕਲੀ। ਉਸ ਤੋਂ ਬਾਅਦ ਵੀ ਇਹ ਦੱਸ ਦਈਏ ਕਿ ਹੁਣ ਜਿਹੜੇ ਪੰਜਾਬ ਦੇ ਵਿੱਚ ਮੀਂਹ ਨੂੰ ਲੈ ਕੇ ਔਰੇਂਜ ਅਲਰਟ ਜਿੱਥੇ ਜਾਰੀ ਹੈ ਤੇ ਇੱਥੇ ਮੀਂਹ ਦੇ ਨਾਲ ਨਾਲ ਬਿਜਲੀ ਚਮਕਣ ਦੀ ਵੀ ਸੰਭਾਵਨਾ ਜਤਾਈ ਗਈ ਹੈ। ਮੌਸਮ ਵਿਭਾਗ ਦੇ ਅਨੁਸਾਰ ਰਾਜ ਵਿੱਚ ਜੂਨ ਮਹੀਨਾ ਆਮ ਰਿਹਾ ਹੈ, ਜੋ ਕਿ ਚੰਗੇ ਸੰਕੇਤ ਹਨ। ਉਸ ਦੇ ਨਾਲ ਹੀ ਪਿਛਲੇ 24 ਘੰਟਿਆਂ ਦੌਰਾਨ ਰਾਜ ਦੇ ਵਿੱਚ ਤਾਪਮਾਨ ਵਿੱਚ 2.9 ਡਿਗਰੀ ਦੀ ਕਮੀ ਆਈ ਹੈ, ਜੋ ਕਿ ਆਮ ਤਾਪਮਾਨ ਨਾਲੋਂ 6.8 ਡਿਗਰੀ ਘੱਟ ਹੈ। ਪੰਜਾਬ ਦੇ ਵਿੱਚ ਸਭ ਤੋਂ ਵੱਧ ਤਾਪਮਾਨ ਬਠਿੰਡਾ ਦੇ ਵਿੱਚ ਦਰਜ ਕੀਤਾ ਗਿਆ ਹੈ ਤੇ ਉੱਥੇ ਜਿਹੜੀ ਹੈ 36.1 ਡਿਗਰੀ ਰਿਹਾ। ਦੂਜੇ ਪਾਸੇ ਬੁੱਧਵਾਰ ਸ਼ਾਮ ਤੱਕ Amritsar ਦੇ ਵਿੱਚ 30 ਮਿਲੀਮੀਟਰ ਤੇ ਇਸ ਦੇ ਨਾਲ ਹੀ ਪਟਿਆਲਾ ਦੇ ਵਿੱਚ 16 ਮਿਲੀਮੀਟਰ, ਫਤਿਹਗੜ੍ਹ ਸਾਹਿਬ ਦੇ ਵਿੱਚ 1 ਮਿਲੀਮੀਟਰ, ਹੁਸ਼ਿਆਰਪੁਰ, ਰੋਪੜ ਦੇ ਵਿੱਚ 0.5 ਮਿਲੀਮੀਟਰ ਮੀਂਹ ਪਿਆ ਤੇ ਜਦਕਿ ਲੁਧਿਆਣਾ ਦੇ ਵਿੱਚ ਮੀਂਹ ਦੇ ਸਿਰਫ ਨਿਸ਼ਾਨ ਦਿਖੇ ਤੇ ਅਜਿਹਾ ਹੀ ਜਿਹੜਾ ਉਹ ਕਈ ਹੋਰ ਥਾਵਾਂ ਤੇ ਵੀ ਵੇਖਣ ਨੂੰ ਮਿਲਿਆ। ਪਰ ਇਸ ਦੇ ਨਾਲ ਹੀ ਪੰਜਾਬ ਦੇ ਵਿੱਚ Amritsar ਦੇ ਵਿੱਚ ਸਭ ਤੋਂ ਵੱਧ ਜਿਹੜਾ ਉਹ ਤਾਪਮਾਨ ਜਿਹੜਾ ਉਹ ਦਰਜ ਕੀਤਾ ਗਿਆ ਹੈ ਤੇ ਤਾਪਮਾਨ 30.8 ਡਿਗਰੀ, ਲੁਧਿਆਣਾ ਦੇ ਵਿੱਚ 30.8 ਤੇ ਇਸ ਦੇ ਨਾਲ ਪਟਿਆਲਾ ਦੇ ਵਿੱਚ 27.8 ਡਿਗਰੀ, ਪਠਾਨਕੋਟ ਦੇ ਵਿੱਚ 32, ਬਠਿੰਡਾ ਦੇ ਵਿੱਚ 34.2 ਡਿਗਰੀ ਅਤੇ ਫਰੀਦਕੋਟ ਦੇ ਵਿੱਚ 33.5 ਡਿਗਰੀ ਤਾਪਮਾਨ ਜਿਹੜਾ ਉਹ ਦਰਜ ਕੀਤਾ ਗਿਆ ਹੈ। ਤੇ ਯਾਨੀ ਕਿ ਪਿਛਲੇ 24 ਘੰਟਿਆਂ ਦੇ ਵਿੱਚ ਪੰਜਾਬ ਦੇ ਵਿੱਚ ਸਭ ਤੋਂ ਗਰਮ ਸ਼ਹਿਰ ਬਠਿੰਡਾ ਤੇ ਇਸ ਦੇ ਨਾਲ ਫਰੀਦਕੋਟ ਜਿਹੜੇ ਨੇ ਉਹ ਰਹੇ ਨੇ। ਤੇ ਦੂਜੇ ਪਾਸੇ ਮੌਸਮ ਵਿਭਾਗ ਦੇ ਅਨੁਸਾਰ ਜੂਨ ਮਹੀਨੇ ਵਿੱਚ ਪੰਜਾਬ ਵਿੱਚ ਆਮ ਤੌਰ ਤੇ ਹੋਣ ਵਾਲੀ ਵਰਖਾ ਦਰਜ ਜਿਹੜੀ ਹੋਈ ਆ, ਉਹ 1 ਜੂਨ ਤੋਂ 25 ਜੂਨ ਤੱਕ ਰਾਜ ਵਿੱਚ ਆਮ ਤੌਰ ਤੇ 48.6 ਮਿਲੀਮੀਟਰ ਮੀਂਹ ਪੈਂਦੀ ਹੈ, ਪਰ ਹੁਣ ਜਿਹੜੀ ਆ 37.4 ਮਿਲੀਮੀਟਰ ਮੀਂਹ ਹੋਇਆ, ਜਦਕਿ 3% ਇਹ ਸਿਰਫ ਜਿਹੜਾ ਉਹ ਆਮ ਨਾਲੋਂ ਘੱਟ ਹੈ। ਮੌਸਮ ਵਿਭਾਗ ਦੇ ਅਨੁਸਾਰ ਇਸ ਸਾਲ ਪੰਜਾਬ ਦੇ ਵਿੱਚ ਹਾਲਤ ਜਿਹੜੀ ਆ ਉਹ ਬਰਖਾ ਜਿਹੜਾ ਉਹ ਪੈ ਰਹੀ ਆ, ਉਸ ਦੇ ਨਾਲ ਚਿੰਤਾ ਵਾਲੀ ਗੱਲ ਵੀ ਹੋ ਸਕਦੀ ਹੈ, ਕਿਉਂਕਿ ਜ਼ਮੀਨੀ ਪਾਣੀ ਦਾ ਪੱਧਰ ਪਹਿਲਾਂ ਹੀ ਨੀਚੇ ਜਾ ਰਿਹਾ ਹੈ ਤੇ ਪਿਛਲੇ ਸਾਲ ਮਾਨਸੂਨ ਦੇ ਵਿੱਚ 2 ਜੁਲਾਈ ਨੂੰ ਦੇਰੀ ਨਾਲ ਪਹੁੰਚਿਆ ਸੀ। 2024 ਦੇ ਵਿੱਚ ਪੰਜਾਬ ਦੇ ਵਿੱਚ ਜਿੱਥੇ 439.8 ਮਿਲੀਮੀਟਰ ਦੀ ਆਮ ਵਰਖਾ ਹੋਣੀ ਚਾਹੀਦੀ ਸੀ, ਉੱਥੇ 314.6 ਮਿਲੀਮੀਟਰ ਮੀਂਹ ਦੇਖਿਆ ਗਿਆ ਹੈ ਤੇ ਭਾਰੀ ਮਾਨਸੂਨ 110% ਤੱਕ ਬਰਸਣ ਦੀ ਸੰਭਾਵਨਾ ਹੈ। ਤੇ ਇਸ ਵਾਰ ਜਿਹੜੇ ਇਸ ਮਾਨਸੂਨ ਦੀ ਵਰਖਾ ਦੀ ਸੰਭਾਵਨਾ ਜਿਹੜੀ ਦੱਸੀ ਜਾ ਰਹੀ ਹੈ, ਇਸ ਦਾ ਅਰਥ ਹੈ ਕਿ ਲਗਭਗ 500 ਮਿਲੀਮੀਟਰ ਤੱਕ ਮੀਂਹ ਪੈ ਸਕਦਾ ਹੈ। ਯਾਨੀ ਪੰਜਾਬ ਦੇ ਵਿੱਚ ਜਿਹੜੀ ਪਾਣੀ ਦੀ ਬੁਆਈ ਲਈ, ਬਿਜਾਈ ਲਈ ਜਾਂ ਹੋਰ ਜਿੱਥੇ ਲੋੜ ਆ, ਉੱਥੇ ਸ਼ਾਇਦ ਜੇਕਰ ਸੰਤੁਲਿਤ ਤੌਰ ਤੇ ਮੀਂਹ ਪੈਂਦਾ ਹੈ ਤੇ ਪਾਣੀ ਦੀ ਘਾਟ ਜਿਹੜੀ ਆ ਉਹ ਕਿਸਾਨਾਂ ਨੂੰ ਸਭ ਤੋਂ ਜ਼ਿਆਦਾ ਨਹੀਂ ਹੋਏਗੀ ਤੇ ਉਹਨਾਂ ਦਾ ਕਿਸਾਨੀ ਤੇ ਅਸਰ ਵਰਖਾ ਦਾ ਘੱਟ, ਯਾਨੀ ਮੀਂਹ ਦਾ ਜਿਹੜਾ ਉਹ ਪਾਣੀ ਦੀ ਜਿੰਨੀ ਲੋੜ ਹੁੰਦੀ ਆ ਉਹ ਘੱਟ ਵੇਖਣ ਨੂੰ ਮਿਲੇਗਾ। ਪਰ ਜੇਕਰ ਮਾਨਸੂਨ ਜਿਸ ਤਰੀਕੇ ਨਾਲ 5 ਦਿਨ ਪਹਿਲਾਂ ਜਿਹੜਾ ਐਂਟਰੀ ਪੰਜਾਬ ਦੇ ਵਿੱਚ ਕਰ ਚੁੱਕਿਆ ਹੈ ਤੇ ਹੁਣ ਜਿੰਨੀ ਵਰਖਾ ਦੀ ਲੋੜ ਪੰਜਾਬ ਦੇ ਵਿੱਚ ਆ, ਉਹ ਸ਼ਾਇਦ ਪੂਰੀ ਹੋ ਸਕਦੀ ਹੈ, ਜੋ ਪਾਣੀ ਦੀ ਜ਼ਰੂਰਤ ਪੰਜਾਬ ਨੂੰ ਇਸ ਵੇਲੇ ਕਿਸਾਨੀ ਲਈ ਜਾਂ ਫਿਰ ਆਮ ਹੋਰ ਕੰਮਕਾਰਾਂ ਲਈ ਚਾਹੀਦੀ ਆ। ਪਰ ਦੂਜੇ ਪਾਸੇ ਸਭ ਤੋਂ ਚਿੰਤਾ ਦੀ ਗੱਲ ਇਹੀ ਆ, ਕਿਉਂਕਿ ਜਦੋਂ ਵੀ ਵੱਧ ਵਰਖਾ ਹੋ ਜਾਂਦੀ ਆ ਤਾਂ ਸੜਕਾਂ ਦੇ ਵਿੱਚ ਜਲ ਭਰਾਅ ਦੀ ਸਥਿਤੀ ਪੈਦਾ ਹੋ ਜਾਂਦੀ ਆ, ਗਲੀ ਨਾਲੀਆਂ ਜਿਹੜੀਆਂ ਉਹ ਭਰ ਜਾਂਦੀਆਂ ਨੇ ਤੇ ਖੱਡਾਂ ਉਫਾਨ ਤੇ ਆ ਜਾਂਦੀਆਂ ਨੇ ਤੇ ਜਿਹੜੇ ਖੱਡਾਂ ਦੇ ਲੱਗਦੇ ਖੇਤ ਜਿਨ੍ਹਾਂ ਕਿਸਾਨਾਂ ਦੇ ਨੇ, ਉਹ ਚਿੰਤਾ ਦੇ ਵਿੱਚ ਪੈ ਜਾਂਦੇ ਨੇ। ਤੇ ਇਸ ਵਾਰ ਜਿਹੜਾ ਉਹ ਪ੍ਰਸ਼ਾਸਨ ਨੂੰ ਤਾਂ ਸਰਕਾਰ ਵੱਲੋਂ ਪਹਿਲਾਂ ਹਿਦਾਇਤਾਂ ਜਾਰੀ ਕੀਤੀਆਂ ਗਈਆਂ ਨੇ, ਪਰ ਦੇਖਣੀ ਵਾਲੀ ਗੱਲ ਹੋਏਗੀ ਕਿ ਜਦੋਂ ਮਾਨਸੂਨ ਆਂਦਾ ਹੈ ਤੇ ਤਿਆਰੀਆਂ ਕਿੰਨੀਆਂ ਕੁ ਸਹੀ ਨਜ਼ਰ ਆਉਂਦੀਆਂ ਨੇ। ਫਿਲਹਾਲ ਚਾਰ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਦੇ ਵਿੱਚ ਉਹ ਔਰੇਂਜ ਅਲਰਟ ਹੈ ਤੇ ਭਾਰੀ ਮੀਂਹ ਵੀ ਆਉਂਦੇ ਦਿਨਾਂ ਦੇ ਵਿੱਚ ਪੈਣ ਦੀ ਪੰਜਾਬ ਦੇ ਵਿੱਚ ਸੰਭਾਵਨਾ ਹੈ।